ਹਾਂਜੀ ਗਾਇਜ਼, ਜੈ ਸਾਈਂ ਜੀ ਦੀ ਸਾਰਿਆਂ ਨੂੰ, ਐਡਵਾਂਸ ਹੈਪੀ ਹੋਲੀ। ਬਾਕੀ ਦਰਬਾਰ ਪਹੁੰਚਦੇ ਆ, ਵੀਰਵਾਰ ਦੀਆਂ ਵੀ ਮੁਬਾਰਕਾਂ ਸਾਰਿਆਂ ਨੂੰ। ਗੱਡੀ ਜਾ ਰਹੀ ਹੈ ਅੱਜ 786 ਦਰਬਾਰ ਤੇ। ਪਹਿਲੇ ਜਾ ਚੁੱਕੀ ਹੈ, ਬਟ ਨੰਬਰ ਲੱਗ ਕੇ ਹੁਣ ਪਹਿਲੀ ਵਾਰੀ ਜਾ ਰਹੀ ਆ।
ਰੁੱਖ ਬਦਲ ਦੇਣ ਤਕਦੀਰਾਂ ਦਾ, ਖੈਰਾਂ ਹਰ ਕੋਈ ਏਥੋਂ ਮੰਗਦਾ ਏ। ਨੇਕੀ ਦਾ ਦਰ ਨੀ ਸਈਓ ਮੈਨੂੰ ਜੰਨਤ ਵਰਗਾ ਲੱਗਦਾ ਏ।
ਹੈਪੀ ਹੋਲੀ। ਉਧਰ ਚੈੱਕ ਕਰੋ।
सभी मानते हैं बाबा मुराद शाह, जिसने भी पुकारा उसको मुराद शाह ने दे दिया सहारा।
ਸਭ ਤੋਂ ਪਹਿਲੇ ਅਸੀਂ ਪਹੁੰਚਣ ਵਾਲੇ। ਜੈ ਸਾਈਂ, ਜੈ ਬਾਬਾ ਮਹਾਰਾਜ। ਗਾਇਜ਼, ਆਪਾਂ ਅੱਜ ਲੈ ਕੇ ਆਏ ਸਾਈਂ ਜੀ ਲਈ ਹੋਲੀ।
ਹੈਂ?
ਵੀਡੀਓ ਬਣਾਈ ਆ ਕਬੂਤਰ ਦੀ। ਜੈ ਸਾਈਂ ਜੀ ਦੀ ਸਾਰਿਆਂ ਨੂੰ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਜੇਠੇ ਵੀਰਵਾਰ। ਕਰਵਾਉਂਦੇ ਆ ਤੁਹਾਨੂੰ ਅਗਲੇ ਵੀਰਵਾਰ ਦਰਬਾਰ ਦੇ ਦਰਸ਼ਨ। ਸਾਈਂ ਜੀ ਇੱਦਾਂ ਹੀ ਆਪਣੇ ਰੰਗ ਵਿੱਚ ਰੰਗੇ ਰੱਖਣ ਸਭ ਨੂੰ, ਸਭ ਦਾ ਭਲਾ ਕਰੇ। ਜੈ ਸਾਈਂ ਜੀ ਦੀ।